ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਨਸ਼ਾ ਤਸਕਰਾਂ ਦੀ 13 ਲੱਖ 6 ਹਜ਼ਾਰ ਰੁਪਏ ਦੀ ਪ੍ਰਾਪਰਟੀ ਨੂੰ ਕੀਤਾ। ਪੰਜਾਬ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਡਾਕਟਰ ਅਖਿਲ ਚੌਧਰੀ IPS SSP ਸ਼੍ਰੀ ਮੁਕਤਸਰ ਸਾਹਿਬ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ।
ਜੀ ਸਰ, ਕੀ ਮਸਲਾ ਸੀਗਾ ਜੀ ਜੋ ਅੱਜ ਫ੍ਰੀਜ਼ਿੰਗ ਆਰਡਰ ਲਗਾਏ ਗਏ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ IPS ਤੇ ਡਾਕਟਰ ਅਖਿਲ ਚੌਧਰੀ IPS SSP ਸ਼੍ਰੀ ਮੁਕਤਸਰ ਸਾਹਿਬ ਤੇ ਸਖਤ ਸਾਨੂੰ ਦਿਸ਼ਾ ਨਿਰਦੇਸ਼ ਨੇ ਵੀ ਮੁਕਤਸਰ ਜ਼ਿਲ੍ਹੇ ਵਿੱਚ ਕੋਈ ਵੀ ਨਸ਼ੇ ਦਾ ਕਾਰੋਬਾਰ ਕਰਦਾ ਹੋਵੇ ਜਾਂ ਕੋਈ ਹੋਰ ਗੁੰਡਾਗਰਦੀ ਕਰਦਾ ਹੋਵੇ, ਉਹ ਸਾਨੂੰ ਬਰਦਾਸ਼ਤ ਨਹੀਂ ਗਾ। ਉਹਦੇ ਖਿਲਾਫ ਅਸੀਂ ਕਾਨੂੰਨ ਮੁਤਾਬਕ ਲੋੜੀਂਦੀ ਕਾਰਵਾਈ ਕਰਦੇ ਹਾਂ। ਇਸੇ ਲੜੀ ਦੇ ਤਹਿਤ ਇੱਕ ਦਾਰਾ ਸਿੰਘ ਸਾਨੂੰ ਸਾਹਿਬ ਸਿੰਘ ਮੱਲਣ ਪਿੰਡ ਦਾ, ਇਹਦੇ ਖਿਲਾਫ FIR number 54 ਮਿਤੀ 11/5/25 ਅੰਡਰ ਸੈਕਸ਼ਨ 22 ਸੀ 6185 PS ਕੋਟ ਪਾਈ ਦਰਜ ਰਜਿਸਟਰ ਕੀਤੀ ਸੀ, ਜਿਸ ਤੋਂ 50 ਗੋਲੀਆਂ ਐਟੀਜ਼ੋਲਮ ਦੀਆਂ ਬਰਾਮਦ ਹੋਈਆਂ ਸੀ। ਇਹਦਾ ਕੇਸ ਦਰਜ ਕਰਨ ਤੋਂ ਬਾਅਦ ਇਹਦੀ ਅਸੀਂ ਪ੍ਰਾਪਰਟੀ ਜਿਹੜੀ ਵੈਰੀਫਾਈ ਕਰਕੇ ਇਹਦਾ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਸੀ, ਜੋ ਕੰਪੀਟੈਂਟ ਦਿੱਲੀ ਵੱਲੋਂ ਇਹਦੀ ਪ੍ਰਾਪਰਟੀ ਜਿਹੜੀ ਕੁੱਲ 12 ਲੱਖ 60 ਹਜ਼ਾਰ ਦਾ ਘਰ ਤੇ ਪਲੱਸ 46 ਹਜ਼ਾਰ ਦੇ ਕੋਲ ਡਰੱਗ ਮਨੀ ਬਰਾਮਦ ਹੋਈ ਸੀ, ਟੋਟਲ 13 ਲੱਖ 6 ਹਜ਼ਾਰ ਦੀ। ਇਹ ਧਾਰਾ 68 F ਤੋਂ 68 ਐਫ ਦੇ ਤਹਿਤ ਫ੍ਰੀਜ਼ਿੰਗ ਆਰਡਰ ਆਏ ਆ, ਜੋ ਫ੍ਰੀਜ਼ਿੰਗ ਆਰਡਰ ਇਹਦੇ ਘਰ ਤੇ ਚਿਪਕਾ ਦਿੱਤੇ ਆ। ਇਹਨਾਂ ਆਰਡਰਾਂ ਦੇ ਤਹਿਤ ਨਾ ਇਹ ਘਰ ਨੂੰ ਸੇਲ ਕਰ ਸਕਦਾ, ਨਾ ਕਿਸੇ ਅੱਗੇ ਆਪਦੇ ਕਿਸੇ ਘਰ ਦੇ ਮੈਂਬਰ ਜਾਂ ਰਿਸ਼ਤੇਦਾਰ ਨਾਲ ਟ੍ਰਾਂਸਫਰ ਕਰ ਸਕਦਾ।
ਮਾੜੇ ਅਨਸਰਾਂ ਨੂੰ ਸਰ ਕੀ ਮੈਸੇਜ ਦੇਣਾ ਚਾਹੋਗੇ?
ਮੇਰੀ ਲੋਕਾਂ ਨੂੰ ਅਪੀਲ ਹੈ ਜਾਂ ਮਾੜੇ ਅਨਸਰਾਂ ਨੂੰ ਆਪ ਨੂੰ ਅਪੀਲ ਹੈ ਵੀ ਕੋਈ ਵੀ ਜਿਹੜਾ ਕੋਈ ਨਸ਼ੇ ਦਾ ਕੰਮ ਕਰਦਾ, ਉਹ ਆਪਦਾ ਕੰਮ ਛੱਡ ਦੇਵੇ, ਨਹੀਂ ਤਾਂ ਉਹਦੇ ਖਿਲਾਫ ਕਾਨੂੰਨ ਦਾ ਲੋੜੀਂਦੀ ਕਾਰਵਾਈ ਕਰਕੇ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਫਰੀਜ਼ ਕਰਾਈਆਂ ਜਾਣਗੀਆਂ।